ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। Harvail Gill Dairy farming YouTube channel ਤੇ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰੀਕੇ ਪੱਤਣ ਤੋਂ ਪਹੁੰਚ ਕਰ ਸਕਦੇ ਆ, ਪੱਟੀ ਤੋਂ ਵੱਡੇ ਸਭਰਾ, ਦੁੱਬਲੀ, ਬਰਵਾਲਾ, ਨਵਾਂ ਪੁਲ, ਬਿਲਕੁਲ ਕੋਟ ਬੁੱਢਾ, ਇਹ ਸਾਰੇ ਨਜ਼ਦੀਕੀ ਦੇ ਜਿਹੜੇ ਪਿੰਡ ਨੇ, ਇਹ ਤਾਂ ਤੁਸੀਂ ਫਾਰਮ ਤੇ ਵਿਜ਼ਿਟ ਕਰ ਸਕਦੇ ਜੋ। 27/2/2025 ਤੇ ਤਕਰੀਬਨ ਜਿਹੜਾ ਮਾਰਨਿੰਗ ਦਾ ਸਮਾਂ ਹੋ ਗਿਆ ਤੇ ਫੋਨ ਨੰਬਰ ਆਪਣਾ ਜਿਹੜਾ 9906382025। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਇੱਕ ਬਹੁਤ ਸੋਹਣਾ ਨਗੀਨਾ ਜਿਹੜਾ ਨੀਲੀ ਦਾ ਜਿਹੜਾ ਨਿਕਲ ਕੇ ਆਇਆ, ਬਿਲਕੁਲ ਬਾਰਡਰ ਬੈਲਟ ਦਾ। ਤੇ ਕਰਦੇ ਆਪਾਂ ਗੱਲਬਾਤ ਇਹਦੇ ਬਾਰੇ। ਬਿਲਕੁਲ ਗੱਲ ਕਰੀਏ ਇਹਦੇ ਫੇਸ ਕੁਆਲਿਟੀ ਦੀ, ਬਿਲਕੁਲ ਬਿਲਕੁਲ ਨੀਲੀ ਬਿੱਲੀ ਮਣਕੀ ਅੱਖ ਆ ਤੇ ਉੱਚਾ ਕੁੰਡਾ ਸਿੰਗ ਆ ਤੇ ਸਟ੍ਰੇਟ ਪਟਾ ਜਿਹੜਾ ਇਹਦੇ ਬਿਲਕੁਲ ਆ ਗਿਆ ਤੇ ਚੌਂ ਪੈਰਾਂ ਦੇ ਵਿੱਚ ਹਲਕੀ ਮਾਰਕਿੰਗ ਜਿਹੜੀ ਬਿਲਕੁਲ ਅਗਲੇ ਪੈਰਾਂ 'ਚ ਜਰਾਬਾਂ ਬਰਾਬਰ ਤੇ ਪਿਛਲੀਆਂ ਜਰਾਬਾਂ ਜਿਹੜੀਆਂ ਬਿਲਕੁਲ ਬਰਾਬਰ ਆ ਤੇ ਥਣ ਲੇਵੇ ਦੀ ਕੁਆਲਿਟੀ ਬਹੁਤ ਸੋਹਣੀ ਆ। ਆ ਚੈੱਕ ਕਰੋ, ਤੁਹਾਨੂੰ ਥੋੜੀ ਖੋਲ ਕੇ ਵੀ ਦਿਖਾਊਂਗਾ, ਖੋਲਿਓ ਵੀਰੇ। ਬਹੁਤ ਸੋਹਣੀ ਆ ਤੇ ਜਿਹੜੇ ਚਿੱਟੇ ਥਣ ਆ ਗਏ ਤਿੰਨ, ਬਿਲਕੁਲ ਇਹਦੀ ਬਿਊਟੀ ਨੂੰ ਚਾਰ ਚੰਦ ਲਾਉਂਦੇ ਹੋਏ ਤਾਂ ਬਾਕਮਾਲ ਆ। ਤੇ ਜਿਹੜਾ ਲੇਵਾ ਇਹਦਾ ਬਹੁਤ ਸੋਹਣਾ, ਇੰਨੇ ਏਰੀਏ ਦੀ ਤੋੜ ਲਈ। ਲੇਵਾ ਬਹੁਤ ਸੋਹਣਾ ਇਹਦਾ, ਨਿੱਗਰ ਲੇਵੇ ਦੇ ਵਿੱਚ ਆ ਤੇ ਚੰਗਾ ਕੱਦ ਕਾਠ ਆ। ਚੈੱਕ ਕਰੋ, ਬਹੁਤ ਸੋਹਣੀ ਆ, ਚੰਗਾ ਪਿੱਠ ਪੁੜਾ ਵਾ ਤੇ ਬਿਲਕੁਲ ਸੂਹ ਤੇ ਨਿਸ਼ਾਨ ਜਿਹੜਾ ਆ ਗਿਆ ਤੇ ਧੂਵੀਂ ਪੂਛ ਆ ਜਿਹੜੀ ਧਰਤੀ ਨੂੰ ਟੱਚ ਹੁੰਦੀ ਆ ਤੇ ਬਿਲਕੁਲ ਕਹਿੰਦੇ ਨਾ ਤੇ ਬੌਕਰ ਕਰਦੀ ਜਾਂਦੀ ਆ ਤੇ ਬਹੁਤ ਸੋਹਣੀ ਆ ਤੇ ਚੰਗਾ ਕੱਦ ਕਾਠ ਆ। ਸਿੰਗਲ ਹੱਡੀ ਦੇ ਵਿੱਚ ਆ ਗਈ ਆ ਤੇ ਬਿਲਕੁਲ ਜਿਹੜੀ ਚਮੜੀ ਆ ਬਹੁਤ ਬਰੀਕੀ ਦੇ ਵਿੱਚ ਆ ਤੇ ਚੰਗੇ ਦੁੱਧ ਦੀ ਜਿਹੜੀ ਮਾਲਕ ਦੇਖਣ ਦੇ ਵਿੱਚ ਆਪਾਂ ਨੂੰ ਵੀ ਲੱਗ ਰਹੀ ਆ। ਤੇ ਪ੍ਰਮਾਤਮਾ ਕਰੇ ਚਲੋ ਜਿਹਦੇ ਕੋਲ ਵੀ ਜਾਵੇ ਉਹਨੂੰ ਸੁਹੰਡਣੀ ਹੋਵੇ। ਤੇ ਨਿੱਗਰ ਲੇਵੇ ਦੇ ਵਿੱਚ, ਨਿੱਗਰ ਲੇਵਾ ਜਿਹੜਾ ਹਮੇਸ਼ਾ ਹੀ ਦੁੱਧ ਜਿਹੜਾ ਵੱਧ ਕੱਢ ਜਾਂਦਾ। ਆ ਚੈੱਕ ਕਰੋ, ਬਹੁਤ ਸੋਹਣਾ। ਦੇਖੋ ਜਿਹੜੀ ਵੰਡ ਸਪੇਸ ਥਣਾਂ ਦੀ, ਉਹ ਵੀ ਬਹੁਤ ਸੋਹਣੀ ਆ। ਚਵਾਈ ਬਿਲਕੁਲ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਨਾ ਥਣ ਵੱਧ ਘੱਟ ਤੇ ਬਹੁਤ ਚੰਗੀ ਆ। ਤੇ ਅੱਗੇ ਨੀਲੀ ਤੇ ਜਿਹੜੇ ਸੱਜਣਾ ਕੰਮ ਕਰਨਾ ਹੋਵੇ, ਉਹ ਵੀ ਕਰ ਸਕਦੇ ਆ। ਤੇ ਗੱਲ ਆਪਾਂ ਜਿਹੜਾ ਬੱਚਾ ਦਿਖਾਈਏ ਤੁਹਾਨੂੰ, ਬਹੁਤ ਸੋਹਣਾ ਅਲਬਖਸ਼ ਦੀ ਕੱਟੀ ਆ ਗਈ ਆ, ਬਹੁਤ ਪਿਆਰੀ ਆ। ਆ ਤੁਹਾਨੂੰ ਜਿਹੜਾ ਇਹਦਾ ਫੇਸ ਕੁਆਲਿਟੀ ਵੀ ਚੈੱਕ ਕਰਾਉਣੇ ਆ, ਬਹੁਤ ਸੋਹਣੀ। ਥੱਲੇ ਜਿਹੜਾ ਹਵਾਨੇ ਦੇ ਵੀ ਕੱਟੀ ਦੇ ਆ ਗਿਆ ਤੇ ਜਰਾਬਾਂ ਬਿਲਕੁਲ ਬਰਾਬਰ ਅਗਲੀਆਂ ਪਿਛਲੀਆਂ, ਬਿਲਕੁਲ ਮੇਲਿਆਂ ਦੇ ਵਿੱਚ ਪਾਉਣ ਵਾਲੀ ਕੱਟੀ ਆ। ਤੇ ਕੱਦ ਕਾਠ ਬਹੁਤ ਸੋਹਣਾ, ਸੂਹ ਤੇ ਵੀ ਕੱਟੀ ਤੇ ਹਲਕਾ ਨਿਸ਼ਾਨ ਜਿਹੜਾ ਆ ਗਿਆ। ਅੱਗੋਂ ਜਿਹੜੀ ਬਿਲਕੁਲ ਡਾਊਨ ਆ ਕੂੰਜ ਵਾਂਗੂ ਤੇ ਪਿੱਛੋਂ ਜਿਹੜੀ ਬਿਲਕੁਲ ਉੱਚੀ ਆ ਕੱਟੀ ਤੇ ਚੰਗੀ ਜੰਮੀ ਪਲੀ ਆ, ਬਹੁਤ ਸੋਹਣੀ ਆ। ਤੇ ਅੱਗੇ ਪ੍ਰਮਾਤਮਾ ਚਲੋ ਜਿਹਦੇ ਕੋਲੇ ਵੀ ਜਾਵੇ ਤੰਦਰੁਸਤੀ ਦੇਵੇ। ਬਹੁਤ ਸੋਹਣਾ ਦੋਨੇ ਪੀਸ ਜਿਹੜੇ ਸਪੈਸ਼ਲ ਆ। ਅੱਗੇ ਨੀਲੀ ਤੇ ਸੱਜਣਾ ਨੇ ਕੰਮ ਕਰਨਾ ਹੋਵੇ, ਇਹਦੇ ਵਿੱਚੋਂ ਚੰਗੇ ਬੱਚੇ ਲੈ ਸਕਦੇ। ਤੀਜੇ ਸੂਏ ਦੇ ਵਿੱਚ ਇਹ ਸੂਈ ਆ ਤੇ ਪਿਛਲੀਆਂ ਜਿਹੜੀਆਂ ਉਹ ਵੀ ਇਹਦੀਆਂ ਦੋ ਕੱਟੀਆਂ ਹੀ ਆਈਆਂ ਤੇ ਤੀਜੀ ਵੀ ਜਿਹੜੀ ਕੱਟੀ ਆਈ ਆ ਤੇ ਮਾਰਕਿੰਗ ਬੱਚਿਆਂ ਸਾਰਿਆਂ ਦੇ ਬਹੁਤ ਸੋਹਣੀ ਆਈ ਆ। ਇਹਦੀਆਂ ਜਿਹੜੀਆਂ ਦੋਨੇ ਕੱਟੀਆਂ ਆਪਾਂ ਅੱਖਾਂ ਨਾਲ ਦੇਖੀਆਂ ਹੋਈਆਂ ਤੇ ਆਪਾਂ ਘਰੇਲੂ ਸੱਜਣਾ ਤੋਂ ਇਹ ਮੱਝ ਲਈ ਆ। ਉਹ ਕਹਿੰਦੇ ਵੀ ਮਿੱਠੀ ਇੰਨੀ ਕੁ ਆ ਵੀ ਲੰਮਾ ਸਮਾਂ ਦੁੱਧ ਦਿੰਦੀ ਆ ਤੇ ਇਹਨੂੰ ਕੋਈ ਪਹਾੜੇ ਵੰਡੇ ਜ਼ਰੂਰਤ ਹੀ ਨਹੀਂ ਜੂੜ ਦੀ, ਚਾਹੇ ਰੱਸੀ ਪਾਉਣ ਦੀ, ਬਿਲਕੁਲ ਉਦਾਂ ਹੀ ਖੜ ਕੇ ਜਿਹੜੀ ਇਹ ਮਿਲਦੀ ਆ। ਉਹ ਵੀ ਤੁਹਾਨੂੰ ਆਪਾਂ ਜਿਹੜਾ ਥੋੜਾ ਥੱਲੇ ਬਹਿ ਕੇ ਜ਼ਰੂਰ ਦਿਖਾਉਣੇ ਆ। ਗੋਲਡੀ ਵੀਰ, ਬੰਨ੍ਹ ਕੇ ਮਾੜਾ ਜਿਹਾ ਥੱਲੇ ਬਹਿ ਕੇ ਜ਼ਰੂਰ ਦਿਖਾਇਓ ਮੱਝ ਦੇ, ਬੱਚਾ ਥੋੜਾ ਜਿਹਾ ਮੱਝ ਵੱਲ ਨੂੰ ਜ਼ਰੂਰ ਕਰਿਓ। ਆਹ ਦੇਖੋ ਜੀ, ਬਿਲਕੁਲ ਜਿਹੜੀ ਹਜੇ ਸੂਹ ਸਵਾ ਦੇ ਵਿੱਚ ਆ, ਫਿਰ ਵੀ ਕਰਮ ਵਾਲੀ ਨੇ ਸੋਹਣੇ ਪੱਠੇ ਖਾਧੇ ਆ, ਵੱਖੀ ਜਿਹੜੀ ਭਰੀ ਜਾਂਦੀ ਆ। ਤੇ ਆ ਜਿਹੜੇ ਪੁੱਠਾ ਬਿਲਕੁਲ ਇਹ ਚੁੱਕ ਜੂਗੀ ਅੱਜ ਦੇ ਦਿਨ ਤੱਕ। ਕੱਲ ਜਿਹੜੀ ਇਹ ਬੱਚਾ ਮਾੜਾ ਜਿਹਾ ਥੱਲੇ ਲਾ ਸਕਦੇ ਜੋ, ਵੈਸੇ ਚਲੋ ਕੋਈ ਗੱਲ ਨਹੀਂ, ਇਦਾਂ ਹੀ ਤੁਸੀਂ ਬੈਠ ਜਾਓ। ਦੇਖੋ ਜੀ, ਠੰਡੀ ਸੀਲ ਬਹੁਤ ਜ਼ਿਆਦੀ ਆ। ਵੀ ਧਾਰਾਂ ਮਾਰ ਕੇ ਦੋ ਦੋ ਚਾਰ ਚਾਰ ਜ਼ਰੂਰ ਦਿਖਾ। ਆਹ ਦੇਖੋ ਜੀ, ਮਾੜੇ ਦੋ ਹੱਥਾਂ ਨਾਲ, ਹਾਂ। ਚੁਆਈ ਦੇਖੋ, ਬਹੁਤ ਵਧੀਆ। ਮਾਰਿਓ ਵੀ। ਆਹ ਅਗਲੇ ਪਿਛਲੇ ਦੀ ਚੁਆਈ ਆ ਜਿਹੜੀ, ਬਹੁਤ ਚੰਗੀ ਨਿੱਗਰ ਚੁਆਈ ਆ। ਬਸ ਕਰੋ। ਬਾਕੀ ਕੋਈ ਵੀਰ ਨੇ ਆਨਲਾਈਨ ਵੀ ਸੌਦਾ ਕਰਨਾ ਹੋਵੇ, ਆਪਾਂ ਤਸੱਲੀ ਤੇ ਚੁਆਈ ਦੀ ਤਸੱਲੀ ਤੇ ਜਿਹੜਾ ਉਹ ਬਿਲਕੁਲ ਆਪਾਂ ਭਾਰ ਪਿੱਛੇ ਦੀ ਤੇ ਥਣਾਂ ਦੀ ਜਿਹੜੀ ਗਰੰਟੀ ਦੇ ਕੇ ਭੇਜ ਸਕਦੇ ਆ। ਤੇ ਦੋ ਨੇ ਕਰਮਾਂ ਵਾਲੀਆਂ, ਜਿਹਦੇ ਵੀ ਹਿੱਸੇ ਆਉਣਗੀਆਂ, ਚਲੋ ਉਹ ਪ੍ਰਮਾਤਮਾ ਨੂੰ ਪਤਾ। ਬਾਕੀ ਰੇਟ ਇਹਦਾ ਬਿਲਕੁਲ ਜਿਹੜਾ ਆਪਾਂ ਨਾਰਮਲੀ ਜਿਹੜਾ ਜਾਇਜ਼ ਰੱਖਾਂਗੇ, 1,07,000 ਰੁਪਈਆ। ਬਾਕੀ ਜੇ ਕਿਸੇ ਸੱਜਣ ਨੇ ਕੱਟੀ ਛੱਡ ਕੇ ਜਾਣੀ ਹੋਵੇ, ਅਸੀਂ ਜਿਹੜਾ ਬਿਲਕੁਲ 15,000 ਦੇ ਵਿੱਚ ਕੱਟੀ ਜਿਹੜੀ ਹੁਣੇ ਰੱਖਾਂਗੇ। ਠੀਕ ਹੈ ਜੀ। ਤੇ ਬਿਲਕੁਲ ਕੱਟੀ ਵੀ ਚਾਰ ਚੰਦ ਲਾਉਣ ਡਈ ਆ ਤੇ ਕੱਟੀ ਦੀ ਅੱਖ ਵੀ ਬਹੁਤ ਸੋਹਣੀ ਬਿੱਲੀ ਮਣਕੀ ਆ ਗਈ ਆ। ਆਹ ਦੇਖੋ, ਬਿਲਕੁਲ ਸਾਈਡਾਂ ਰੈੱਡ ਤੇ ਬਿਲਕੁਲ ਕੋਲੇ ਜਿਹੜੇ ਅੰਦਰੋਂ ਜਿਹੜੇ ਲੈਂਸ ਬਿਲਕੁਲ ਨੀਲੇ ਆ ਗਏ ਤੇ ਮੱਝ ਦੇ ਵੀ ਬਹੁਤ ਪਿਆਰੇ ਆ। ਤੇ ਬਾਕੀ ਫੋਨ ਨੰਬਰ ਆਪਣਾ 9906382025। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।